ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Ludhiana ਦੀ ਜਿਮਨੀ ਚੋਣ ਦੇ ਬਾਰੇ ਅੱਜ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। Ludhiana ਦੀ ਜਿਮਨੀ ਚੋਣ ਦੇ ਵਿੱਚ ਚਾਰ ਪਾਰਟੀਆਂ ਦੇ ਵੱਡੇ ਲੀਡਰ ਚੋਣ ਮੈਦਾਨ 'ਚ ਨੇ। ਕਿਹੜੀ ਪਾਰਟੀ ਹਾਵੀ ਹੋ ਰਹੀ ਏ ਤੇ ਕਿਹੜੀ ਪਾਰਟੀ ਪਛੜ ਗਈ ਏ, ਜੋ ਕਿ Ludhiana ਦੇ ਵਿੱਚ ਪਿਛਲੇ ਕੁਝ ਦਿਨਾਂ ਵਿੱਚ ਦੋ ਤਰਫੀ ਮੁਕਾਬਲਾ ਦੇਖਿਆ ਜਾ ਰਿਹਾ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਵਿੱਚ, ਪਰ ਹੁਣ ਜਿਵੇਂ ਹੀ ਬੀਜੇਪੀ ਨੇ ਆਪਣਾ ਉਮੀਦਵਾਰ ਸੰਜੀਵ ਗੁਪਤਾ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਜੋ ਕਿ ਅੱਜ ਆਪਣੇ ਨੋਮੀਨੇਸ਼ਨ ਫਾਈਲਾਂ ਭਰਨਗੇ। ਅੱਜ ਦੋ ਜੂਨ ਨੂੰ ਨੋਮੀਨੇਸ਼ਨ ਫਾਈਲ ਭਰਨ ਦਾ ਆਖਰੀ ਦਿਨ ਹੈ ਔਰ ਦੋ ਜੂਨ ਤੱਕ ਸਾਰੇ ਹੀ ਉਮੀਦਵਾਰ ਆਪਣੀਆਂ ਨੋਮੀਨੇਸ਼ਨ ਫਾਈਲਾਂ ਭਰਨ ਤੋਂ ਬਾਅਦ ਜੋ ਫਾਈਲਾਂ ਦੀ ਪੜਤਾਲ ਹੋਵੇਗੀ। ਸੋ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਆਮ ਆਦਮੀ ਪਾਰਟੀ ਜਿਹੜੀ ਕਿ ਜਿੱਤ ਦਾ ਦਾਅਵਾ ਕਰ ਰਹੀ ਸੀ, ਉਹ ਬੁਖਲਾਹਟ ਦੇ ਵਿੱਚ ਆਈ ਹੋਈ ਹੈ। ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਪੀ ਜਿਹੜੇ ਨੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ ਔਰ ਅੱਜ ਤੋਂ ਪਹਿਲਾਂ ਉਹਨਾਂ ਦੀ ਜਿੱਤ ਯਕੀਨੀ ਸੀ, ਪਰ ਜਿਵੇਂ ਹੀ ਬੀਜੇਪੀ ਨੇ ਆਪਣਾ ਹਿੰਦੂ ਚਿਹਰਾ ਚੋਣ ਮੈਦਾਨ 'ਚ ਉਤਾਰਿਆ, ਉਹ ਸਾਰੇ ਸਮੀਕਰਨ ਬਦਲ ਕੇ ਰੱਖ ਦਿੱਤੇ ਨੇ। ਹੁਣ ਆਮ ਆਦਮੀ ਪਾਰਟੀ, ਉਸ ਤੋਂ ਬਾਅਦ ਬੀਜੇਪੀ ਤੇ ਕਾਂਗਰਸ, ਤਿੰਨਾਂ ਦੇ ਵੱਲੋਂ ਹਿੰਦੂ ਚਿਹਰੇ ਨੇ ਔਰ ਵੱਡੇ ਚਿਹਰੇ ਨੇ, ਔਰ ਅਕਾਲੀ ਦਲ ਜਿਹੜਾ ਕਿ ਆਪਣਾ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਜਿਹੜਾ ਕਿ ਆਪਣੇ ਵੋਟ ਬੈਂਕ ਨੂੰ ਸਥਿਰ ਕਰ ਰਿਹਾ ਹੈ। ਜੋ ਤਿੰਨਾਂ ਹਿੰਦੂ ਚਿਹਰਿਆਂ ਨੂੰ ਇਹੀ ਡਰ ਸਤਾ ਰਿਹਾ ਕਿ ਅਕਾਲੀ ਦਲ ਕਿਤੇ ਇਹ ਸੀਟ ਜਿੱਤ ਨਾ ਜਾਵੇ। ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ ਉਹ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਅਕਾਲੀ ਦਲ ਸਿੱਖ ਵੋਟ ਉਹ ਹਮੇਸ਼ਾ ਅਕਾਲੀ ਦਲ ਨੂੰ ਪੈਂਦੀ ਏ ਔਰ ਇਸ ਦੇ ਨਾਲ ਹੀ ਜੋ ਉਸ ਦਾ ਆਧਾਰ ਹੈ, ਪਰ ਉਪਕਾਰ ਸਿੰਘ ਘੁੰਮਣ ਇੱਕ ਐਡਵੋਕੇਟ ਨੇ ਔਰ ਉਹਨਾਂ ਦਾ ਜਿਹੜਾ ਕਿ ਉਸੇ ਕਚਹਿਰੀਆਂ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਦੇ ਨਾਲ ਮੇਲ ਮਿਲਾਪ ਹੈ ਔਰ ਸਾਰੇ ਉੱਥੋਂ ਜੋ ਉਹਨਾਂ ਦੇ ਸਾਥੀ ਨੇ ਉਹ ਵੀ ਬਿਲਕੁਲ ਪਰਉਪਕਾਰ ਸਿੰਘ ਘੁੰਮਣ ਦੇ ਨਾਲ ਖੜ੍ਹੇ ਨੇ। ਇੱਕ ਜਿਹੜਾ ਕਿ ਪਰਉਪਕਾਰ ਸਿੰਘ ਘੁੰਮਣ ਹਮੇਸ਼ਾ ਬੜੇ ਨਿਮਰਤਾ ਦੇ ਨਾਲ ਜਿਹੜਾ ਆਪਣੇ ਵੱਲੋਂ ਉਹਨਾਂ ਨੂੰ ਚੋਣ ਪ੍ਰਚਾਰ ਕੀਤਾ ਜਾ ਰਿਹਾ ਔਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਉਹਨਾਂ ਦੇ ਉੱਪਰ ਵਿਸ਼ਵਾਸ ਕਰਕੇ ਟਿਕਟ ਦਿੱਤੀ, ਔਰ ਸੁਖਬੀਰ ਸਿੰਘ ਬਾਦਲ ਖੁਦ ਉਸ ਹਲਕੇ ਵਿੱਚ ਦੋ ਵਾਰ ਜਾ ਚੁੱਕੇ ਨੇ, ਆਪਣੇ ਪੁਰਾਣੇ ਵਰਕਰਾਂ ਨੂੰ ਜਿਹੜਾ ਕਿ ਉਹਨਾਂ ਨੇ ਘੁੰਮਣ ਦੇ ਨਾਲ ਤੋਰਿਆ। ਸੋ ਪਰਉਪਕਾਰ ਸਿੰਘ ਘੁੰਮਣ ਜਿਹੜਾ ਕਿ ਹਿੰਦੂ ਵੋਟ ਲੈਣ ਵਿੱਚ ਵੀ ਕਾਮਯਾਬ ਹੋ ਰਿਹਾ, ਰਾਮਗੜ੍ਹੀਆ ਵੋਟ ਲੈਣ ਵਿੱਚ ਵੀ ਕਾਮਯਾਬ ਹੋ ਰਿਹਾ ਔਰ ਇਸ ਦੇ ਨਾਲ ਜਿਹੜਾ ਕਿ ਦੂਸਰੀ ਜਨਰਲ ਵੋਟ ਹੈ, ਅਰੋੜਾ ਜਾਂ ਹੋਰ ਜਿਹੜੀ ਵੋਟ ਹੈ ਉਹ ਵੀ ਕਿਤੇ ਨਾ ਕਿਤੇ ਤੋੜ ਰਿਹਾ, ਜਿਸ ਕਾਰਨ ਇਹ ਸੰਜੀਵ ਗੁਪਤਾ ਜਿਹੜਾ ਕਿ ਆਮ ਆਦਮੀ ਪਾ ਬੀਜੇਪੀ ਦਾ ਅਤੇ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ, ਸੋ ਬੀਜੇਪੀ ਵੱਲੋਂ ਜੀਵਨ ਗੁਪਤਾ, ਇਹਨਾਂ ਦੀ ਵੋਟ ਜਿਹੜੀ ਉਹ ਹੁਣ ਵੰਡੀ ਗਈ ਹੈ। ਸੋ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਨੂੰ ਕੁਝ ਜ਼ਰੂਰ ਬਲ ਮਿਲ ਰਿਹਾ ਕਿਉਂਕਿ ਉਹਨਾਂ ਦੇ ਪੁਰਾਣੇ ਸਾਥੀ ਜਿਹੜੇ ਛੱਡ ਕੇ ਉਹ ਦੁਬਾਰਾ ਵਾਪਸੀ ਕਰ ਰਹੇ ਨੇ, ਜਿਵੇਂ ਕਮਲਜੀਤ ਕੜਵੱਲ ਆਏ ਔਰ ਇਸ ਦੇ ਨਾਲ ਪਹਿਲਾਂ ਜਿਹੜਾ ਕਰਨ ਵੜਿੰਗ ਆਏ ਜਾਂ ਹੋਰ ਜਿਹੜੇ ਸਾਰੇ ਉਹ ਵਾਪਸੀ ਆਏ ਨੇ। ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਥੋੜ੍ਹਾ ਹੌਸਲਾ ਜ਼ਰੂਰ ਹੋਇਆ, ਪਰ ਜੋ ਸਮੀਕਰਨ ਅੱਜ ਦੇ ਨੇ, ਅੱਜ ਦੀ ਸਥਿਤੀ ਵਿੱਚ ਅਕਾਲੀ ਦਲ ਜਿਹੜਾ ਹੈ ਉਹ ਇਹਨਾਂ ਦੋਨਾਂ ਪਾਰਟੀਆਂ ਨਾਲੋਂ ਮਜ਼ਬੂਤ ਹੋ ਚੁੱਕਿਆ ਹੈ। ਅਕਾਲੀ ਦਲ ਦਾ ਜੋ ਪਿਛਲਾ ਕੀਤੇ ਹੋਏ ਕੰਮ ਨੇ, ਜੋ ਅਕਾਲੀ ਦਲ ਦੇ ਵੱਲੋਂ ਹਾਈਵੇ ਕਰਵਾਏ ਕਢਵਾਏ ਗਏ Ludhiana ਦੇ ਵਿੱਚ, ਜਿਹੜਾ ਕਿ ਵੱਡੇ ਜਿਹੜੇ ਪ੍ਰੋਜੈਕਟ ਲਿਆਂਦੇ ਗਏ, ਅਕਾਲੀ ਦਲ ਨੇ ਜੋ ਸੂਬੇ ਨੂੰ ਸਰਪਲੱਸ ਬੁਲਾਇਆ, ਊਰਜਾ ਸਰਪਲੱਸ, ਉਸ ਨੂੰ ਵੇਖ ਕੇ ਲੋਕ ਅੱਜ ਅਕਾਲੀ ਦਲ ਲਈ ਕੰਮ ਕਰ ਰਹੇ ਨੇ। ਅਕਾਲੀ ਦਲ ਜਿਹੜਾ ਕਿ ਯਾਦ ਕਰ ਰਹੇ ਨੇ। ਅਕਾਲੀ ਦਲ ਵੱਲੋਂ ਜਿਹੜੀ ਗੱਲ ਕਹਿ ਦਿੱਤੀ ਜਾਂਦੀ ਸੀ ਉਹ ਲੋਹੇ 'ਤੇ ਲਕੀਰ ਹੁੰਦੀ ਸੀ, ਉਸ ਨੂੰ ਕੀਤਾ ਜਾਂਦਾ ਸੀ। ਦੂਸਰੀਆਂ ਪਾਰਟੀਆਂ ਦੇ ਵਾਂਗ ਝੂਠ ਨਹੀਂ ਬੋਲਿਆ ਜਾਂਦਾ ਸੀ। ਸੋ ਇਸੇ ਕਰਕੇ ਲੋਕ ਅੱਜ ਅਕਾਲੀ ਦਲ ਵਾਲੇ ਪਾਸੇ ਜੁੜਦੇ ਜਾ ਰਹੇ ਨੇ। ਸੋ ਅਕਾਲੀ ਦਲ ਜਿਵੇਂ ਹੀ ਮਜ਼ਬੂਤ ਹੋ ਰਿਹਾ, ਉੱਥੇ ਹੀ ਦੂਸਰੀਆਂ ਪਾਰਟੀਆਂ ਬੁਖਲਾਹਟ ਵਿੱਚ ਨੇ, ਖਾਸ ਕਰਕੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੇ ਜੋ ਅਕਾਲੀ ਦਲ ਦੇ ਉਮੀਦਵਾਰ ਪਰਮਪ੍ਰਕਾਸ਼ ਸਿੰਘ ਘੁੰਮਣ, ਉਹਨਾਂ ਦੇ ਪੋਸਟਰਾਂ ਨੂੰ ਫਾੜਨਾ ਸ਼ੁਰੂ ਕੀਤਾ ਹੋਇਆ। ਉਹਨਾਂ ਦੇ ਪੋਸਟਰਾਂ ਦੇ ਉੱਪਰ ਜੋ ਕਾਲਾ ਰੰਗ ਫੈਂਕਿਆ ਜਾ ਰਿਹਾ ਹੈ, ਜਿਸ ਲਈ ਤਾਜ਼ਾ ਮਾਮਲਾ ਜਿਹੜਾ ਕਿ ਮਾਲ ਰੋਡ ਦੇ ਉੱਪਰ ਨੇੜੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਪੋਸਟਰ ਲੱਗੇ ਹੋਏ ਸੀ, ਉੱਥੇ ਕਾਲੀ ਸਿਆਹੀ ਉਹਨਾਂ ਦੇ ਪੋਸਟਰਾਂ ਦੇ ਉੱਪਰ ਮਲ ਦਿੱਤੀ ਗਈ ਹੈ, ਜੋ ਅਕਾਲੀ ਦਲ ਦੇ ਵਰਕਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸੋ ਦੂਸਰੇ ਪਾਸੇ ਅਕਾਲੀ ਦਲ ਦੇ ਉਮੀਦਵਾਰ ਪਰਮਪ੍ਰਕਾਸ਼ ਸਿੰਘ ਘੁੰਮਣ ਨੇ ਕਿਹਾ ਕਿ ਇਹ ਸਾਰਾ ਮਾਮਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਦੂਸਰੇ ਪਾਸੇ ਸੰਜੀਵ ਅਰੋੜਾ ਨੇ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਵੀ ਜੋ ਪੋਸਟਰ ਹਟਾਉਣ ਲਈ ਔਰ ਪੋਸਟਰਾਂ ਦੇ ਉੱਪਰ ਪੇਂਟ ਲਗਾਉਣ ਲਈ ਹੁਕਮ ਦਿੱਤੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਇਸੇ ਲਈ ਜੋ ਇਹ ਗੁੰਡਾਗਰਦੀ ਕਰ ਰਹੀ ਹੈ ਕਿ ਉਹਨਾਂ ਨੂੰ ਹਾਰ ਸਾਹਮਣੇ ਨਜ਼ਰ ਆ ਰਹੀ ਹੈ। ਘੁੰਮਣ ਨੇ ਕਿਹਾ ਕਿ ਇਸ ਮਾਮਲੇ ਵਿੱਚ ਜੋ ਆਰ ਓ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਸਾਡੇ ਪੋਸਟਰ ਸਿਰਫ ਉਹਨਾਂ ਥਾਵਾਂ 'ਤੇ ਲੱਗੇ ਨੇ ਜਿੱਥੇ ਦੂਸਰੀਆਂ ਪਾਰਟੀਆਂ ਦੇ ਲੀਡਰਾਂ ਦੇ ਲੱਗੇ ਹੋਏ ਨੇ। ਕੋਈ ਵੀ ਗੈਰ ਕਾਨੂੰਨੀ ਜਗ੍ਹਾ 'ਤੇ ਅਸੀਂ ਪੋਸਟਰ ਨਹੀਂ ਲਾਇਆ ਹੋਇਆ, ਪਰ ਜਿਹੜਾ ਕਿ ਆਪਣੀ ਹਾਰ ਨੂੰ ਦੇਖਦਿਆਂ ਹੋਇਆਂ ਉਹ ਅਕਾਲੀ ਦਲ ਦੇ ਉਮੀਦਵਾਰ ਦੇ ਪੋਸਟਰਾਂ ਦੇ ਉੱਪਰ ਜਿਹੜਾ ਕਿ ਕਾਲੀ ਸਿਆਹੀ ਫੈਂਕਣੀ ਜਾਂ ਕਾਲਾ ਪੈਂਟ ਮਾਰਨਾ, ਇਹ ਬਹੁਤ ਹੀ ਘਬਰਾਹਟ ਦਾ ਮਾਮਲਾ ਹੈ। ਔਰ ਅਜਿਹੇ ਜਿਹੜੇ ਪੋਸਟਰਾਂ ਦੀ ਲੜਾਈ ਚੱਲ ਪਈ ਹੈ, ਪੋਸਟਰਾਂ ਦੀ ਇਹ ਜਿਹੜੀ ਜੰਗ ਹੋ ਰਹੀ ਹੈ, ਨਾ ਕਿ ਇੱਥੇ ਵੋਟਾਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ, ਸਿਰਫ ਪੋਸਟਰਾਂ ਨੂੰ ਫਾੜਨਾ ਜਾਂ ਪੋਸਟਰਾਂ ਦੇ ਉੱਪਰ ਕਾਲੀ ਸਿਆਹੀ ਫੈਂਕਣੀ, ਇਹ ਜਿਹੜੀ ਕਿ ਪੋਸਟਰ ਚੋਣ ਆ ਗਈ ਹੈ। ਸੋ ਐਡਵੋਕੇਟ ਘੁੰਮਣ ਦੇ ਵੱਲੋਂ ਜੋ ਚੋਣ ਕਮਿਸ਼ਨ ਤੱਕ ਸ਼ਿਕਾਇਤ ਕੀਤੀ ਗਈ, ਉੱਥੇ ਹੀ ਅੱਜ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਇੱਕ ਭਾਰੀ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਜੋ ਕਿ ਡੀਸੀ ਦਫ਼ਤਰ ਦੇ ਸਾਹਮਣੇ ਉਹਨਾਂ ਨੇ ਇਹ ਮੰਗ ਰੱਖੀ ਕਿ ਜਿਹੜੇ ਪੋਸਟਰਾਂ ਦੇ ਉੱਪਰ ਜੋ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਨੇ, ਉਹਨਾਂ ਦੇ ਉੱਪਰ ਠੱਲ੍ਹ ਪਾਈ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੰਜੀਵ ਅਰੋੜਾ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਸੰਜੀਵ ਅਰੋੜਾ ਜਿਹੜੇ ਜਿੱਤ ਵੱਲ ਵਧ ਰਹੇ ਸੀ, ਅਕਾਲੀ ਦਲ ਨੇ ਉਹਨਾਂ ਦੀ ਜਿੱਤ ਦੇ ਉੱਪਰ ਵੱਡਾ ਅੱਗੋਂ ਥੰਮ ਲਾ ਦਿੱਤਾ ਹੈ।